ਜਿਹਨਾਂ ਨੇ ਕਦੇ ਇਹ ਕੜੇ ਦੇ ਵਿੱਚੋਂ ਨਿਕਲ ਕੇ ਦਿਖਾਉਣਾ ਮੇਰੇ ਵੀਰੋ। ਇੱਕ ਵਾਰ ਤਾੜੀਆਂ ਮਾਰ ਦਿਓ ਇਹਨਾਂ ਭਰਾਵਾਂ ਦੇ ਨਾਂ ਤੇ ਮੇਰੇ ਵੀਰੋ। ਉਧਰ ਹਰਵਿੰਦਰ ਸਿੰਘ ਜੀ ਢਿੱਲੋਂ ਬਿੱਟੂ ਪ੍ਰਧਾਨ ਔਰ ਉਹਨਾਂ ਵੱਲੋਂ ਜਿਹੜਾ ਅੱਜ ਦੇ ਖੇਡ ਮੇਲਾ ਦੂਜਾ ਇਨਾਮ 25,000 ਮੇਰੇ ਵੀਰਿਆ ਸਪਾਂਸਰ ਕੀਤਾ ਗਿਆ। ਔਰ ਹਰਚੰਦ ਸਿੰਘ ਜੀ ਕਾਲਾ ਲੰਬੜਦਾਰ ਚੂੜ ਮਾਜਰੇ ਤੋਂ, ਨਾਲ ਕਹਿੰਦੇ ਜਗਦੀਪ ਸਿੰਘ ਜੀ ਸੋਮਲ ਚੂੜ ਮਾਜਰਾ, ਗੁਰੀ ਭੰਗੂ ਚੂੜ ਮਾਜਰਾ ਤੇ ਮਾਨਵਦੀਪ ਸਿੰਘ ਭੰਗੂ, ਇਹ ਭਰਾਵਾਂ ਦਾ ਜਿਹੜਾ ਵੱਡਾ ਧੰਨਵਾਦ ਆਖਿਆ ਜਾ ਰਿਹਾ ਮੇਰੇ ਵੀਰਿਆ। ਔਰ ਵੱਡੀ ਹਾਜ਼ਰੀ ਲੈ ਕੇ ਭਰਾ ਜਿਹੜੇ ਸਾਡੇ ਦਰਮਿਆਨ ਪਹੁੰਚੇ ਹੋਏ ਆ, ਦਿਲ ਦੀਆਂ ਗਹਿਰਾਈਆਂ ਤੋਂ ਵੱਡਾ ਧੰਨਵਾਦ ਆਖਿਆ ਜਾ ਰਿਹਾ। ਔਰ ਜਿਹੜੇ ਭਰਾਵਾਂ ਵੱਲੋਂ ਵੱਡੇ ਸਹਿਯੋਗ ਇਸੇ ਖੇਡ ਮੇਲੇ ਦੇ ਲਈ ਜਿਹੜੇ ਪਾਉਂਦੇ ਕੀਤੇ ਗਏ ਆ, ਔਰ ਧੰਨਵਾਦ ਆਖਿਆ ਜਾ ਰਿਹਾ। ਗਰਾਊਂਡ ਕਲੀਅਰ ਕਰ ਦਈਏ, ਗਰਾਊਂਡ ਕਲੀਅਰ ਆ। ਬੱਚੇ ਇੱਧਰਲੀ ਸਾਈਡ ਆ ਜਾਣ, ਬੱਚੇ ਬਾਹਰ ਆ ਜਾਓ ਗਰਾਊਂਡ ਤੋਂ ਸਾਰੇ। ਬੇਨਤੀ ਹੈ ਸਾਡੀ, ਗਰਾਊਂਡ ਆਪਾਂ ਕਲੀਅਰ ਰੱਖਾਂਗੇ। ਗਰਾਊਂਡ ਕਲੀਅਰ, ਗਰਾਊਂਡ ਕਲੀਅਰ ਕਰ ਦਈਏ। ਇੱਕ ਵਾਰ ਤਾੜੀਆਂ ਮਾਰ ਦਿਓ ਮੇਰੇ ਵੀਰਿਆ। 16 ਇੰਚ ਦਾ ਕੜਾ ਜਿਹਦੇ ਵਿੱਚ ਨੂੰ ਕਹਿੰਦੇ ਇਹਨਾਂ ਭਰਾਵਾਂ ਨੇ ਨਿਕਲਣਾ। ਇਹ ਸਾਈਡ ਤੇ ਹੋ ਜਾਓ, ਗਰਾਊਂਡ ਕਲੀਅਰ ਕਰ ਦਿਓ। ਬੱਚੇ ਬਾਹਰ ਦੀ ਸਾਈਡ ਆ ਜਾਣ, ਗਰਾਊਂਡ ਕਲੀਅਰ। ਉਧਰ ਸ਼ਰਨੈਲ ਸਿੰਘ ਲਵਲੀ ਫਰਾਂਸ ਉਹ ਭਰਾ ਦੇ ਵੱਲੋਂ ਜਿਹੜੇ ਕਹਿੰਦੇ ਵੱਡੇ ਸਹਿਯੋਗ ਐਸੇ ਖੇਡ ਮੇਲੇ ਦੇ ਲਈ ਮੇਰੇ ਵੀਰਿਆ, ਔਰ ਵੱਡਾ ਧੰਨਵਾਦ ਜਿਹੜਾ ਆਖਿਆ ਜਾ ਰਿਹਾ। ਅਗਲੇ ਸਾਲ ਦੇ ਲਈ ਵੀ ਜਿਹੜੇ ਵੱਡੇ ਐਲਾਨ ਹੋਇਆ ਭਰਾ ਦੇ ਵੱਲੋਂ ਧੰਨਵਾਦ ਆਖਿਆ ਜਾ ਰਿਹਾ ਮੇਰੇ ਵੀਰਿਆ। ਇੱਧਰ ਤਾੜੀਆਂ ਮਾਰ ਦਿਓ ਜ਼ੋਰਦਾਰ ਆ। ਜਿਹੜੇ ਕਹਿੰਦੇ 16 ਇੰਚ ਦੇ ਕੜੇ ਦੇ ਵਿੱਚ ਨੂੰ ਤਿੰਨ ਜਣਿਆਂ ਨੇ ਨਿਕਲਣਾ ਮੇਰੇ ਮਿੱਤਰਾ। ਔਰ ਵੱਡੇ ਆਪਾਂ ਇਹਨਾਂ ਭਰਾਵਾਂ ਦੇ ਵੀ ਮਾਣ ਸਨਮਾਨ ਕਰ ਰਹੇ ਆ। 10, 20, 50, 100, 200 ਜਿੰਨਾ ਵੀ ਹੋ ਸਕੇ ਇਹਨਾਂ ਭਰਾਵਾਂ ਦਾ ਮਾਣ ਸਨਮਾਨ ਆਪਾਂ ਜ਼ਰੂਰ ਕਰਾਂਗੇ, ਕਿਉਂਕਿ 10, 20, 50 ਨਾਲ ਕੋਈ ਫਰਕ ਨਹੀਂ ਪੈਂਦਾ। ਔਰ ਜ਼ਰੂਰ ਆਪਾਂ ਇਹਨਾਂ ਦਾ ਮਾਣ ਸਨਮਾਨ ਕਰਾਂਗੇ, ਸਾਡੀ ਬੇਨਤੀ ਆ। ਤਾੜੀਆਂ ਜ਼ੋਰਦਾਰ ਮਾਰ ਦਿਓ।
ਕੈਮਰਾ ਨਾ ਵੀਰੇ, ਕੈਮਰਾ ਹੀ ਹੈ ਨਾ ਗਰਾਊਂਡ ਤੇ।
ਤਾੜੀਆਂ ਮਾਰ ਰਹੇ, ਜ਼ੋਰ ਬਹੁਤ ਲੱਗਿਆ ਹੋਇਆ ਮੁੰਡਿਆਂ ਦਾ। ਆ ਕਹੇਗੇ 16 ਇੰਚ ਦਾ ਕੜਾ ਤੇ ਤਿੰਨ ਜਾਣਿਆਂ ਨੇ ਨਿਕਲਣਾ ਵਿੱਚ ਨੂੰ ਮੇਰੇ ਵੀਰਿਆ। ਹਲੇ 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 ਹਲੇ।
ਵਾਹ ਜੀ ਵਾਹ।
ਤਾੜੀਆਂ ਮਾਰ ਦਿਓ ਮੇਰੇ ਵੀਰਿਆ। ਔਰ 10 20 50 ਨਾਲ ਆਪਾਂ ਮਾਨ ਸਨਮਾਨ ਜਿਹੜਾ ਇਹਨਾਂ ਭਰਾਵਾਂ ਦਾ ਜ਼ਰੂਰ ਕਰਨਾ। ਔਰ ਉੱਧਰ ਬਿੱਟੂ ਚੂਹੜ ਮਾਜਰਾ, ਉਹਨਾਂ ਵੱਲੋਂ ਹੀ ਕਦੇ ਇਹਨਾਂ ਦਾ ਵਿਸ਼ੇਸ਼ ਸਨਮਾਨ ਜਿਹੜਾ ਕੀਤਾ ਜਾਵੇਗਾ। ਇਹ ਭਰਾ।